ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਆਪਣੇ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਮੁੱਦਕੀ ਨਗਰ ਆ, ਜ਼ਿਲ੍ਹਾ ਫਿਰੋਜ਼ਪੁਰ ਆ ਤੇ ਨੇੜੇ ਤਲਵੰਡੀ ਭਾਈ ਫਰੀਦਕੋਟ ਆ ਜਾਂਦਾ। ਤੇ ਆਪਣੇ ਆਪ ਦੇ ਕੋਲੋਂ ਤੁਹਾਨੂੰ ਅੱਜ ਤਿੰਨ ਇਹ ਮੱਝਾਂ ਝੋਟੀਆਂ, ਇੱਕ ਇਹ ਬੂਰੀ ਆ ਤਾਜੀ ਸੂਈ ਆ, ਮਗਰ ਕੱਟਾ ਬੂਰਾ ਗਿੱਲਾ ਜਮਾਂ ਬੱਚਾ, ਤੇ ਇੱਕ ਇਹ ਝੋਟੀ ਮਾਲਕਾਂ ਨੇ ਦੱਸਿਆ 20-22 ਦਿਨਾਂ ਦੀ ਸੂਈ, ਤੁਸੀਂ ਮਹੀਨੇ ਦੀ ਵੀ ਲਾ ਲਿਓ ਕੋਈ ਡਰ ਨਹੀਂ। ਤੇ ਇੱਕ ਨੀਲੀ ਰਾਵੀ ਦੀ 20 ਕੁ ਦਿਨਾਂ ਦੀ ਮੈਂਹ ਸੂਈ ਤੇ ਦੋ ਬੂਰੀਆਂ ਕੱਟੀਆਂ, ਉਹ ਵੀ ਤੁਹਾਨੂੰ ਪਹਿਲਾਂ ਕੈਮਰੇ ਤੇ ਵਿਖਾ ਦਈਏ ਤੇ ਉਸ ਤੋਂ ਬਾਅਦ ਆਪਾਂ ਕੱਲੇ ਕੱਲੇ ਪਸ਼ੂ ਦਾ ਲੇਖਾ ਜੋਖਾ ਵਿਖਾਈ ਚੱਲਾਂਗੇ। ਵੇਖੋ ਝੋਟੀ, ਬੱਚਾ ਦੂਜਾ ਹੀ ਚੰਘਾ ਗਈ ਆ ਮਗਰ ਹੋ ਕੇ, ਤੇ 11 ਲੀਟਰ ਦੁੱਧ ਆ। ਇੱਕ ਆ ਗਈ ਨੀਲੀ ਰਾਵੀ, 14 ਦੁੱਧ ਆ ਸੱਜਣੋ, 13 ਮੰਨ ਕੇ ਜਿਹੜਾ ਮਰਜ਼ੀ ਸੱਜਣ ਸੌਦਾ ਕਰ ਲਿਓ। ਐਨ ਓਕੇ ਰਿਪੋਰਟ ਆ, ਚੋਣ ਚਾਣ 100 ਦੀ 100। ਤੇ ਦੋ ਆ ਨਗੀਨੇ ਆ, ਇੱਕ ਮਹੀਨਾ ਪਹਿਲਾਂ ਦੀ ਵੀਡੀਓ ਕੱਢ ਕੇ ਵੇਖ ਲਿਓ ਤੇ ਅੱਜ ਦੀ ਵੇਖ ਲਿਓ ਵੀ ਕਿੱਥੇ ਜੇ ਸੰਭਾਈ ਦਾ ਫਰਕ ਪੈ ਗਿਆ, ਕਿਵੇਂ ਬਣਦੀਆਂ ਤੁਰੀਆਂ ਆਉਂਦੀਆਂ ਕਰਮਾਂ ਵਾਲੀਆਂ। ਕੋਈ ਸਾਂਭਣ ਵਾਲਾ ਸੱਜਣ ਹੋਇਆ ਤਾਂ ਇਹ ਕੱਟੀਆਂ ਵੀ ਦੇਣੀਆਂ ਆਪਾਂ ਦੋਵੇਂ ਹੀ। ਆਹ ਦੇਖੋ, ਇੱਕ ਆਹ ਵਾ, ਇੱਕ ਆ, ਸਾਲ ਦੇ ਅੰਦਰ ਬਾਹਰ ਦੀ ਉਮਰ ਆ ਇਹਨਾਂ ਦੀ। ਐਨ ਝੋਲੀਆਂ ਝਾਲੀਆਂ, ਕੋਈ ਐਕਸਟਰਾ ਫੂਡ ਨਹੀਂ ਗੀ। ਬੂਰੀਆਂ ਦੇ ਸ਼ੌਕੀਨ ਭਰਾਵਾਂ ਲਈ ਪੂਰੀਆਂ ਟੌਪ ਕੁਆਲਿਟੀ ਦੀਆਂ ਕੱਟੀਆਂ ਸੱਜਣੋ, ਇੱਕ ਤੋਂ ਇੱਕ ਦੋਵੇਂ ਹੀ ਪੂਰੀਆਂ ਸ਼ਾਨਦਾਰ ਤੇ ਜਾਨਦਾਰ। ਤੇ ਇਹਨਾਂ ਦਾ ਤੁਹਾਨੂੰ ਲੇਖਾ ਜੋਖਾ ਜਿਹੜਾ ਵੀ ਹੋਇਆ ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। 30-30 ਹਜ਼ਾਰ ਰੁਪਈਆ ਡਿਮਾਂਡ ਆ ਦੋਵਾਂ ਦੀ, ਜਿਹੜਾ ਕੋਈ ਸੱਜਣ ਜਿਹੜੀ ਪਸੰਦ ਕਰਦਾ ਉਹ ਸੰਪਰਕ ਕਰ ਸਕਦਾ। ਬਾਕੀ ਇੱਕ ਮਹੀਨਾ ਇਹ ਪਹਿਲਾਂ ਆਈਆਂ ਸੀ ਤੇ ਉਦੋਂ ਦੀ ਵੀਡੀਓ ਵੀ ਕੱਢ ਕੇ ਚੈੱਕ ਕਰ ਲਿਓ ਤੇ ਅੱਜ ਦੀ ਵੀ ਚੈੱਕ ਕਰ ਲਿਓ। ਇੱਕ ਮਹੀਨੇ 'ਚ ਹੀ ਕਰਮਾਂ ਵਾਲੀਆਂ ਦਾ ਬੜਾ ਫਰਕ ਪਿਆ, ਕਿਉਂਕਿ ਖਾਣ ਨੂੰ ਬੜੀਆਂ ਤਗੜੀਆਂ, ਚਾਰੂ ਆ ਜਾਨਵਰ, ਸਿੰਗ ਨਿੱਕਾ ਨਿੱਕਾ, ਬੂਰੀਆਂ ਟੌਪ ਕੁਆਲਿਟੀ ਦੀਆਂ। ਤੇ ਆਜੋ ਆਪਾਂ ਆਹ ਨੀਲੀ ਰਾਵੀ ਤੋਂ ਸ਼ੁਰੂ ਕਰ ਲੈਂਦੇ, ਫਿਰ ਤੁਹਾਨੂੰ ਆਹ ਝੋਟੀ ਵਿਖਾਵਾਂਗੇ। ਪਹਿਲਾ ਸੂਆ, ਦੋ ਦੰਦ ਕੱਟੀ ਆ, ਹਰਿਆਣੇ ਦੇ ਵਿੱਚੋਂ ਆਈ ਵੀ ਮੱਝ ਦੇ ਮਗਰ। ਬਾਕੀ ਮਾਲਕਾਂ ਨੇ ਦੱਸੀ ਆ ਸੱਜਣੋ, ਬਾਕੀ ਜਿਹੜਾ ਸੱਜਣ ਖਰੀਦੂਗਾ ਉਹ ਆਪਦੀ ਆਪ ਦੀ ਨਿਰਖ ਪਰਖ ਆਪ ਕਰ ਸਕਦਾ। ਆਪਾਂ ਨੂੰ ਕੋਈ ਇਹ ਨਹੀਂ ਵੀ ਆਪਾਂ ਕਹਿ ਕੇ ਹਰਿਆਣੇ ਦਾ ਨਾਂ ਲੈ ਕੇ ਵੇਚਣੀ ਆ, ਹਨਾ। ਆਪਾਂ ਤਾਂ ਉਹਦੇ ਕਹਿਣਾ ਕੋ ਦੁੱਧ ਜਿੰਨਾ ਹੈਗਾ ਓਨਾ ਦੱਸ ਦੇਣਾ, ਬੱਚਾ ਜਿੰਨੇ ਦਿਨਾਂ ਦਾ ਉਹ ਦੱਸ ਦੇਣਾ। ਚੋਣ 100 ਦੀ 100 ਆ, ਕੱਦ ਕਾਠ ਬਹੁਤ ਆ।
ਬੂਰੀ ਆ, ਤਾਜੀ ਸੂਈ ਆ, ਮੰਨ ਕੇ ਚੱਲੋ ਵੀ 6 ਕਿਲੋ ਹੋ ਜੇ, 7 ਇੱਥੇ ਜੇ ਬੌਲਾ ਹੋਊਗਾ, ਮਗਰ ਕੱਟਾ। ਤੇ ਆਜੋ ਆਪਾਂ ਨੀਲੀ ਰਾਵੀ ਤੋਂ ਸ਼ੁਰੂ ਕਰਦੇ, ਚੰਗੇ ਦੁੱਧ ਵਾਲੀ ਮੈਂਹ ਆ। ਸੱਜਣੋ, ਤੀਸਰਾ ਸੂਆ ਜਿਹੜਾ ਇਹ ਮੈਂਹ ਸੂਈ ਆ, ਮਗਰ ਇਹਦੇ ਕੱਟੀ ਆ। ਮਾਲਕਾਂ ਨੇ ਦੱਸਿਆ ਵੀ ਆਪਾਂ ਦੂਜਾ ਵੀ ਕਹਿ ਸਕਦੇ, ਪਰ ਤੀਜਾ ਸੂਈ ਆ। ਆਹ ਵਾਲੀ ਕੱਟੀ ਆ ਇਹਦੇ ਕੋਲੇ, 20 ਦਿਨਾਂ ਦਾ ਸੂਆ ਲਾ ਲਿਓ, 25 ਦਾ ਲਾ ਲਿਓ, ਤੁਹਾਡੇ ਤੇ ਡਿਪੈਂਡ ਰਹਿ ਜਾਊਗਾ। ਦੁੱਧ 14 ਹੋਊਗਾ ਮਿਣਨ ਵਾਲਾ, 13 ਮੰਨ ਕੇ ਜਿਹੜਾ ਮਰਜ਼ੀ ਸੱਜਣ ਆਪਣੇ ਨਾਲ ਸੌਦਾ ਕਰ ਲੇ। ਅਗਰ 13 ਤੋਂ ਦੁੱਧ ਕਿਲੋ ਵੀ ਘਟ ਗਿਆ ਹੋਏ ਸੌਦੇ ਚੋਂ, 5000 ਦੀ ਛੋੜ, ਗਰੰਟੀ ਹੋਊਗੀ। 13 ਲੀਟਰ ਟਾਈਮ ਤੋਂ ਟਾਈਮ ਆਪਦੀਆਂ ਭਾਵੇਂ ਚਾਰ ਚਵਾਈਆਂ ਕਰੇ, ਤਸੱਲੀ ਕਰੇ। ਅਗਰ ਘਟਦਾ ਤਾਂ 5000 ਰੁਪਈਆ ਉਹਨੂੰ 1 ਕਿਲੋ ਦੀ ਛੋੜ ਹੋਊਗੀ। ਜੇ 12 ਮਿਣੂਗੀ ਤਾਂ 10,000 ਘਟ ਜੂਗਾ, 11 ਮਿਣੂਗੀ ਤਾਂ 15,000 ਘਟ ਜੂਗਾ, ਜੇ 13 ਤੋਂ ਪਲੱਸ ਜਾਊਗਾ ਉਹ ਆਪਾਂ ਮਿਣ ਕੇ ਦੇ ਦਿਆਂਗੇ। ਦੁੱਧ 14 ਮਿਣਨ ਵਾਲਾ ਤਿਆਰ ਆ, 13 ਮੰਨ ਕੇ ਜਿਹੜਾ ਮਰਜ਼ੀ ਸੱਜਣ ਇਹਦਾ ਸੌਦਾ ਕਰ ਲੇ। ਚੋਣ 100 ਦੀ 100 ਆ, ਭੂਰ ਛਿੱਟਾ ਨਾੜ ਗੰਢ ਕੋਈ 19 21 ਗੱਲ ਨਿਕਲਦੀ ਆ, ਉਹਦਾ ਤੇਲ ਖਰਚਾ, ਕਿਉਂਕਿ ਆਪਾਂ ਤਸੱਲੀਆਂ ਕਰਕੇ ਫੇਰ ਵੀਡੀਓ ਕੀਤੀ ਆ। ਨੀਲੀ ਰਾਵੀ ਦੀ ਬਾਰਡਰ ਦੀ ਮੈਂਹ, ਨਿੱਕੀ ਲੱਤ ਦੀ, ਚੰਗੇ ਬੱਚੇ ਲੈਣ ਲਈ ਚੰਗੀ ਮੈਂਹ। ਤੇ ਬਾਕੀ ਸੱਜਣੋ ਚਵਾਈ ਟਾਈਮ ਹੀ ਆ, ਥੋੜੀਆਂ ਮਈਆਂ ਟਾਈਮ ਨਾਲ ਚੋਈਆਂ ਸੀ, ਵੀਡੀਓ ਬਣਾਉਣੀ ਕਰਕੇ। ਵੇਖੋ, ਚਾਰੂ ਬਹੁਤ ਆ, ਜਿਹੜੀ ਮਰਜ਼ੀ ਚੀਜ਼ ਦੇ ਦਿਓ ਮੂੰਹ ਫੜ ਕੇ, ਕੋਈ ਇਹਨੂੰ ਐ ਨਹੀਂ ਹੈਗਾ। ਨਾ ਪੁੱਤ ਨਾ। ਆ ਦੇਖਿਓ, ਖੋਲ ਵੀ। ਇੱਥੇ ਕਾਹਲੀ ਪੈਂਦੀ ਹੈ, ਜਿਹੜਾ ਕੋਈ ਮਰਜ਼ੀ ਦੇ ਦਿਓ, ਕੋਈ ਵਾਸਤਾ ਨਹੀਂ ਇਹਨੂੰ। ਐਨ ਓਕੇ ਰਿਪੋਰਟ ਮੈਂਹ ਗਜਾਈ ਵੀ ਹੈ। ਬਾਕੀ ਬਾਹਲੀਆਂ ਗੱਲਾਂ ਦਾ ਯਾਰ ਫਾਇਦਾ ਹੀ ਨਹੀਂ ਹੁੰਦਾ, ਬਾਕੀ ਆਪੇ ਭੈਣਾਂ ਭਰਾਵਾਂ ਨੇ ਵੇਖ ਲੈਣਾ। ਚਿੱਟੀਆਂ ਮਣਕਣੀਆਂ ਅੱਖਾਂ ਦੋਵੇਂ ਇਹਦੀਆਂ, ਟੌਪ ਕੁਆਲਿਟੀ, ਮਗਰ ਕੱਟੀ। ਉਹਦਾ ਨਹੀਂ ਆਪਾਂ ਨੂੰ ਪਤਾ ਕਿਹੜੇ ਸੀਮਨ ਦੀ, ਤੁਸੀਂ ਗਾਂਹ ਆਪਦਾ ਸੀਮਨ ਜਿਹੋ ਜਿਹਾ ਲਵਾਓਗੇ ਉਹੋ ਜਿਹੇ ਬੱਚੇ ਇਹ ਤੋਂ ਲੈ ਲਓਗੇ। ਇਸ ਵੇਲੇ ਜਿਹੜਾ ਦੁੱਧ ਆ ਉਹ ਦੱਸਤਾ ਤੁਹਾਨੂੰ, ਕੱਦ, ਬਾਡੀ ਸਟਰਕਚਰ ਸਾਰੀ ਵਿਖਾਤੀ, ਸਿੰਗ ਬਹੁਤ ਚੰਗਾ, ਅੱਖਾਂ ਦੋਨੇ ਚਿੱਟੀਆਂ ਤੇ ਠੋਡੀ ਠਾਡੀ, ਪੈਰਾਂ ਚਾਰਾਂ ਤੇ ਨਿਸ਼ਾਨ ਹੈਗੇ ਆ, ਕੋਈ ਐਂ ਦੀ ਗੱਲ ਨਹੀਂ। ਲੇਵਾ ਭਾਂਡਾ ਵਿਖਾਤਾ ਯਾਰ, ਹਰ ਪੱਖ ਤੋਂ ਤੁਹਾਡੀ ਤਸੱਲੀ ਕਰਾਤੀ ਆ। ਦੇਖੋ, ਪੂਰੀ ਜਾਨਦਾਰ ਤੇ ਸ਼ਾਨਦਾਰ ਮੈਂਹ ਆ। 1,25,000 ਰੁਪਈਆ ਰੇਟ ਆ ਸੱਜਣੋ, ਇੱਕ ਬਾਈ ਦੀ ਮੈਂਹ ਦੇ ਦਿਆਂਗੇ। ਚੋ ਤੁਸੀਂ ਲੈਣੀ, ਸੂਈ ਮੈਂਹ ਆ, ਮਗਰ ਕੱਟੀ ਆ। ਜਿਹੜਾ ਸੱਜਣ ਖਰੀਦਣੀ ਚਾਹਵੇ, ਨੰਬਰ ਸਕਰੀਨ ਤੇ ਚੱਲਦੇ ਪਏ ਆ, ਸੰਪਰਕ ਕਰ ਲਿਓ। ਕੱਟੀਆਂ ਤੁਹਾਨੂੰ ਤੋਰ ਕੇ ਵੀ ਵਿਖਾ ਦਿਆਂਗੇ, ਰੇਟ ਵੀ ਦੱਸਤਾ। ਆ ਜਾਓ, ਆ ਦੋ ਦੰਦ ਕੱਟੀ ਤੁਹਾਨੂੰ ਚਲਾ ਕੇ ਵਿਖਾਈਏ। ਇਹਦੇ ਮਗਰ ਕੱਟਾ ਸੱਜਣੋ, ਹਜੇ ਦੋ ਦੰਦ ਆ, ਥੋੜੀ ਆਈ ਕਰਕੇ ਨਾ ਓਪਰਾ ਜਿਹਾ ਕਰਦੀ ਆ ਇਹ, ਵੀ ਡਰਦੀ ਜੀ ਆ, ਇਹਨੂੰ ਐ ਪਤਾ ਨਹੀਂ ਮੈਨੂੰ ਕੀ ਕਹਿਣਗੇ। ਚੋਣ ਚਾਣ ਨੂੰ ਠੰਡੀ ਧੀਰੀ ਆ, ਓਕੇ ਰਿਪੋਰਟ ਆ।
ਸਟਾਰਟ।
ਸੱਜਣੋ, ਦੋ ਦੰਦ ਕੱਟੀ ਆ, ਮਾਲਕਾਂ ਦੇ ਦੱਸਣ ਮੁਤਾਬਕ ਹਰਿਆਣੇ ਦੀ ਆ। ਬਾਕੀ ਆਪਣੀਆਂ ਪੰਜਾਬ ਦੀਆਂ ਵੀ ਮਾੜੀਆਂ ਨਹੀਂ ਮੱਝਾਂ ਸੱਜਣੋ। ਹਰਿਆਣੇ ਵਾਲੇ ਆਪਣੇ ਆਉਂਦੇ ਆ, ਕਈ ਘਰਾਂ 'ਚ ਵੀਡੀਓ ਕਰਨ ਜਾਈਦੀ ਆ ਤੇ ਉੱਥੇ ਪਤਾ ਲੱਗਦਾ ਵੀ ਹਰਿਆਣੇ ਦੇ ਸੱਜਣ ਸੀਗੇ ਜਿਹੜੇ ਮਹਿੰ ਲੈ ਗਏ ਆ। ਤੇ ਆਪਾਂ ਹਰਿਆਣੇ ਨੂੰ ਵੱਡਾ ਨਾਂ ਦਿੱਤਾ ਹੋਇਆ ਮੱਝਾਂ ਦੇ ਮੁਕਾਬਲੇ, ਆਪਣੀਆਂ ਵੀ ਮੱਝਾਂ ਚੰਗੀਆਂ। ਵੇਖੋ ਕੱਦ ਕਾਠ ਕੱਟੀ ਦਾ, ਆਉਂਦੇ ਸੂਏ ਨੂੰ ਬੜੀ ਚੰਗੀ ਮਹਿੰ ਬਣੂਗੀ। ਚੋਣ ਬੱਚੇ ਬੁੱਚੇ ਤੇ ਫੁੱਲ ਸਹਿਮਤ ਆ, ਬੱਚੇ ਤੇ ਤਾਂ ਡਿੱਗ ਡਿੱਗ ਜਾਂਦੀ ਆ। ਐਨ ਓਕੇ ਰਿਪੋਰਟ ਆ, ਸੀਲ ਸਾਊ ਆ। ਆ ਹੋਰ ਬੱਚਾ ਵੀ ਪੈ ਗਿਆ ਤਾਂ ਵੀ ਨਹੀਂ ਇਹਨੂੰ ਕੋਈ ਚੱਕਰ ਹੈਗਾ, ਤੇ ਠੰਡੀ ਧੀਰੀ ਆ। ਲੈ ਆ ਵੇਖੋ, ਉਧਰ ਦੀ ਵਿਖਾ ਦੇ ਪੁੱਤ। ਆ ਦੇਖੋ ਸੱਜਣੋ, ਜੇ ਮੈਂ ਤੁਹਾਨੂੰ ਦੱਸਿਆ ਨਾ, ਹਾਂ ਪੁੱਤ ਹਾਂ, ਵੇਖੋ ਚੋਣ। ਤੁਹਾਨੂੰ ਇਹ ਕਿਹਾ ਵੀ ਜੇ ਮੰਨ ਕੇ ਚੱਲੋ ਵੀ ਘੱਟ ਨਿਕਲਦਾ ਕੋਈ ਦੱਸੇ ਤੇ ਤੇਲ ਖਰਚਾ ਵੀ। ਚੋਣ ਬਿਨਾਂ ਪਸਮਾ ਤੋਂ ਹੀ ਆ, ਬੱਚੇ ਮਗਰ ਖੜੀਆਂ ਨੂੰ ਮੂੰਹ ਮਾਂ ਲਾ ਕੇ ਓਕੇ ਰਿਪੋਰਟ ਆ ਸੱਜਣੋ, ਬਹੁਤ ਚੰਗੀ ਕੱਟੀ ਆ। ਦੋ ਦੰਦ, ਰੇਟ ਵੇਖਿਓ ਇਹਦਾ, ਜੇ ਭਾਅ ਨਾ ਆਈ ਤਾਂ ਭਾਅ ਨਾ ਦਵਾਂਗੇ। ਇੱਧਰ ਦੀ ਆ ਜਾ, ਆ ਜਾ। ਇੱਥੇ ਫੇਰ ਬਹਿ ਜਾ ਕੇ ਭਾਵਾਂ। ਵੇਖ ਪੁੱਤ, ਇੱਧਰ ਆ, ਆ ਜਾ। ਤੇ ਉਹ ਵਾਲਾ ਬੱਚਾ ਆ ਵੀ ਵਿਖਾ ਦੇ ਪੁੱਤ। ਤੇ ਆਹ ਵਾਲਾ ਬੱਚਾ ਇਹਦਾ, ਤੇ ਆਹ ਦੇਖਿਓ ਵੀ ਐ ਨਹੀਂ ਉੱਥੇ ਬਹਿ ਗਏ ਆਪਾਂ ਤੇ ਵੀ ਫੇਰ ਹੀ ਖੜੂਗੀ। ਜਿੱਥੇ ਮਰਜੀ, ਜਿੱਥੇ ਜਿਹਦਾ ਜੀ ਕਰਦਾ ਉਵੇਂ ਚੋ ਲੋ। ਦੇਖੋ, ਰੱਸਾ ਛੱਡ ਵੀ ਦਿੰਦੇ ਆ ਨਾ ਕਿ ਉਹ ਵੇਖੋ ਚਵਾਈ, ਕੋਈ ਪਹਮੀ ਨਹੀਂ ਹੁਣੇ ਕੱਲੇ ਠੋਕੂਗੀ। ਬਸ ਪੁੱਤ ਬਸ, ਆ ਜਾ। 1 ਲੱਖ ਤੇ 5000 ਆ, ਪੂਰੇ ਲੱਖ ਦੀ ਦੇ ਦਿਆਂਗੇ ਇਹ ਵਾਲੀ ਕੱਟੀ। ਹੋਰ ਵੀ ਮਾਣ ਤਾਨ ਕਰ ਦਿਆਂਗੇ। ਦੁੱਧ 11 ਵਾ, 10 ਮੰਨ ਕੇ ਜਿਹੜਾ ਮਰਜੀ ਸੱਜਣ ਆਪਦੀ ਤਸੱਲੀ ਕਰ ਲੇ, 10 ਲੀਟਰ ਮਿਣ ਕੇ ਲੈ ਜੇ। ਜੇ 10 ਲੀਟਰ ਤੋਂ ਦੁੱਧ ਘਟਾਊਗੀ ਤਾਂ 5000 ਛੋੜ ਹੋਏ ਸੌਦੇ ਚੋਂ। ਇਹਦੀ ਵੀ ਦੁੱਧ 11 ਹੀ ਆ, ਮਿਣ ਕੇ ਲਈ ਆ ਦੋਵੇਂ ਡੰਗ, ਪਰ ਆਪਾਂ ਇਹ ਆ ਵੀ ਓਪਰੇ ਥਾਂ ਆਈ ਆ, ਕੋਈ ਕਿਲੋ ਘਟ ਵੀ ਸਕਦੀ ਆ। ਦੇਖੋ, ਆ ਜਾ ਪੁੱਤ, ਆ ਜਾ।
ਸੱਜਣੋ, ਲੱਖ ਰੁਪਈਆ ਤੁਹਾਨੂੰ ਜਮਾਂ ਜੇ ਕਾਂਡਾ ਵਾਂਡਾ ਕਰਤਾ ਤਾਂ 96,000 ਦੀ ਝੋਟੀ ਦੇ ਦਿਆਂਗੇ, 90 ਤੇ 6 ਦੀ, ਕਿਉਂਕਿ ਜੇ ਭਾਅ ਨਾ ਲਈ ਭਾਅ ਨਾ ਦੇ ਦਿਆਂਗੇ। ਕੱਟੀ ਸਾਂਭ ਲਿਓ, ਆਉਂਦੇ ਸੂਏ ਨੂੰ ਬਹੁਤ ਚੰਗੇ ਰੁਪਈਏ ਲਾਊਗੀ। ਦੇਖੋ ਲਾਲੀ ਵਾਲਾ ਲੇਵਾ ਕੋਈ ਐ ਨਹੀਂ ਹੈਗਾ, ਉਤਰਿਆ ਹੀ ਆ ਵੀ ਮੰਨ ਲਓ ਆਪਾਂ ਧਾਰਾਂ ਮਾਰਦੇ ਰਹੇ ਨਾ ਤੇ ਉਤਰਿਆ ਹੀ ਆ। ਦੇਖੋ ਉਹ ਸਮਾਜ ਨੂੰ ਕਹਿੰਦੇ ਕਰਿਆ ਹੀ ਆ। 96,000 ਦੀ ਯਾਰ ਕੋਠੇ ਜਿੱਡੀ ਕੱਟੀ ਆ, ਜਿਹੜਾ ਸੱਜਣ ਲੈਣੀ ਚਾਹਵੇ ਸੰਪਰਕ ਕਰ ਲਿਓ, ਮਗਰ ਕੱਟਾ ਆ। ਬੂਰੀ ਤੋਰ ਕੇ ਵਿਖਾ ਦਿੰਦੇ ਆ। ਸੂਆ ਤੀਜਾ ਸੂਈ ਆ, ਪਹਿਲਾਂ ਤੁਹਾਨੂੰ ਬੱਚਾ ਉਠਾ ਕੇ ਵਿਖਾ ਦਈਏ। ਉੱਠ ਪੁੱਤ। ਇਹ ਆਹ ਦੇਖੋ ਬਿਲਕੁਲ ਤਾਜੀ ਸੂਈ ਆ, ਨਾੜੂਆ ਵੀ ਸ਼ਾਇਦ ਇਹਦਾ ਹੋਵੇ ਤਾਂ ਹੋਵੇ, ਨਹੀਂ ਲਹਿ ਗਿਆ, ਕੂਲਾ ਹੀ ਆ। ਤੇ ਇਹਦੇ ਕੋਲੇ ਮੰਨ ਕੇ ਚੱਲਿਓ ਵੀ 6 ਹੋ ਜੇ 7 ਹੋ ਜੇ, ਇੰਨਾ ਕੁ ਆ। ਐਵੇਂ ਆਪਾਂ ਇਹਦੇ 10 12 ਕਹਿ ਦਈਏ ਫਿਰ ਨਹੀਂ ਸਵਾਦ ਵਾਲੀ ਗੱਲ। ਬਾਕੀ ਠੰਡੀ ਧੀਰੀ ਆ। ਬਸ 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 ਬਸ, ਪੋਲੀ ਪੂਲੀ ਪੂਰੀ ਆ, ਓਕੇ ਰਿਪੋਰਟ ਆ। ਬਾਕੀ ਤੋਰ ਕੇ ਵਿਖਾ ਦਿੰਦੇ ਆ ਤੁਹਾਨੂੰ। ਤੀਜਾ ਸੂਆ ਸੂਈ ਆ। ਜੇ ਕੋਈ ਸੱਜਣ ਬੂਰੀ ਦਾ ਚਾਹਵਾਨ ਆ, ਗਾਂਹ ਨੂੰ ਬੱਚੇ ਬੁੱਚੇ ਲੈਣੇ ਆ, ਇਹਦਾ ਕਰ ਲਿਓ ਸੰਪਰਕ। ਆ ਜਾ ਪੁੱਤ ਆ ਜਾ। ਇਹ ਥੋੜਾ ਜਿਹਾ ਉੱਤਰਨ ਲੱਗੀ ਦਾ ਪੈਰ ਜਿਹਾ ਦੱਬਿਆ ਗਿਆ ਲੱਗਦਾ, ਬਾਕੀ ਫੀਡ ਫੂਡ ਦਾ ਟੀਕਾ ਲਵਾ ਦਿਆਂਗੇ। ਦੇਖੋ ਝੋਟੀ ਚੰਗੀ ਆ ਸੱਜਣੋ। ਆ ਜਾ ਪੁੱਤ ਆ ਜਾ। ਆਵੇ ਨਾ ਪੈਰ ਥੋੜਾ ਜਿਹਾ ਸੱਜਣੋ ਨੱਪਦੀ ਆ, ਪਤਾ ਨਹੀਂ ਵੀ ਵੱਜ ਵੁੱਜ ਗਿਆ ਕੁਛ ਵਿਚਾਰੀ ਦੇ, ਬਾਕੀ ਉਵੇਂ ਨਹੀਂ। ਬਸ ਪੁੱਤ ਬਸ, ਆ ਵੇਖੋ। ਮੁੱਲ 90,000 ਰੁਪਈਆ ਸੱਜਣੋ, 85,000 ਦੀ ਦੇ ਦਾਂਗੇ। ਤਾਜੀ ਸੂਈ ਆ, ਬੂਰੀ ਆ, ਮੁੱਲ ਬੋਲਾ ਇਹਦੇ ਕੋਲੇ 6 ਲਾ ਲਿਓ, 7 ਲਾ ਲਿਓ, ਤੁਹਾਨੂੰ ਵੀ ਪਤਾ ਮੱਝ ਨੇ ਹਜੇ ਹਫ਼ਤੇ ਦਸਾਂ ਦਿਨਾਂ ਨੂੰ ਦੁੱਧ ਤੇ ਆ ਜਾਣਾ। ਮੁੱਲ 90, 85,000 ਦੇਣ ਲੈਣ। ਜੇ ਕੋਈ ਸੱਜਣ ਚਾਹਵੇ ਬੂਰੀ ਲੈਣੀ ਤਾਂ ਬੂਰੀ ਦਾ ਵੀ ਸੰਪਰਕ ਕਰ ਸਕਦਾ। ਬਾਕੀ ਆ ਗਈ ਆ ਇੱਥੇ ਤੁਹਾਨੂੰ। ਬਸ ਪੁੱਤ, ਇਹ ਆ ਦੇਖੋ, ਤੁਹਾਨੂੰ ਕਿਹਾ ਸੀ ਨਾ ਉਵੇਂ ਨਹੀਂ ਵੀ ਭੱਜ ਕੇ, ਉਹ ਥੋੜਾ ਜਿਹਾ ਡਰਦੀ ਸੀਗੀ, ਮੈਂ ਵੇਖੀ ਸੀ ਵੀ ਠੰਡੀ ਆ। ਓਕੇ ਰਿਪੋਰਟ ਆ। 85,000, ਤਾਜ਼ਾ ਬੱਚਾ, ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ ਜਿਹੜਾ ਸੱਜਣ ਲੈਣੀ ਚਾਹਵੇ। ਮੁੱਲ 90, 85,000 ਦੇਣ ਲੈਣ, 96,000 ਦੇਣ ਲੈਣ ਆਜੋ। ਤੇ 1,22,000। ਆਹ ਤੁਹਾਨੂੰ ਤੋਰ ਕੇ ਵਿਖਾਉਣੇ ਆ ਤੇ ਨਾਲੇ ਇਹਨਾਂ ਨੂੰ ਉੱਧਰ ਬੰਨ੍ਹ ਦਈਏ ਇਹਨਾਂ ਦੇ ਟਿਕਾਣਿਆਂ ਤੇ। ਕੱਲੀ ਕੱਲੀ ਨੂੰ ਸਿੰਗ ਸੁੰਗ ਤੁਹਾਨੂੰ ਵਿਖਾ ਦਈਏ, ਦੇਖਿਓ ਨਾ ਪੁੱਤ, ਆਹ ਦੇਖੋ।
ਵੇਖੋ, ਸਾਂਭ ਲਿਓ ਕੋਈ ਸੱਜਣ, ਕੱਟੀਆਂ ਬਹੁਤ ਚੰਗੀਆਂ ਹਰਿਆਣੇ ਦੀਆਂ। ਇਹ ਨੋਟ ਕਰ ਲਈ, ਜਿਹੜਾ ਸੱਜਣ ਵੀ ਖਰੀਦੂਗਾ ਉਸ ਹਿਸਾਬ ਨਾਲ ਇਹਨਾਂ ਦੀ ਸੰਭਾਈ ਹੋ ਜੂਗੀ। ਹਰਿਆਣੇ ਦੇ ਬੱਚੇ ਆ ਇਹ। ਸਿੰਗ ਵੇਖੋ ਤੁਸੀਂ ਇਹਨਾਂ ਦੇ। ਇਹ ਆ ਵੀ ਤੁਹਾਨੂੰ ਤੋਰ ਕੇ ਵਿਖਾ ਦਿੰਦੇ ਆ। ਇਹ ਆ ਜਾ ਪੁੱਤ, ਆ ਵੀ ਵੇਖੋ, ਵੇਖੋ। ਬਸ ਪੁੱਤ, ਬਸ ਬਸ ਬਸ, ਉਧਰ ਨਹੀਂ ਜਾਣਾ, ਉਧਰ ਨਹੀਂ ਜਾਣਾ। ਇਹ ਆਹ ਦੇਖੋ, 30-30 ਹਜ਼ਾਰ ਰੁਪਈਆ ਰੇਟ ਆ। ਜੇ ਕੋਈ ਜੋੜਾ ਖਰੀਦਣਾ ਚਾਹੂਗਾ, ਉਹਨੂੰ ਹੋਰ ਕਿਰਾਇਆ ਭਾੜਾ ਖੁੱਲ੍ਹਾ ਛੱਡ ਦਿਆਂਗੇ, ਜਿੰਨੀ ਜੋਗੇ ਹੋਏ। ਸਾਂਭਤੀਆਂ ਤੁਹਾਨੂੰ ਟੌਪ ਕੁਆਲਿਟੀ ਦੀਆਂ ਕੱਟੀਆਂ ਬਣਾਤੀਆਂ। ਇਹ ਸੀਗੇ ਜਾਨਵਰ ਆਪਣੇ ਕੋਲੇ ਵਿਕਰੀ ਵਾਲੇ। ਇਹਨਾਂ ਸਾਰੀਆਂ ਦਾ ਲੇਖਾ ਜੋਖਾ ਤੁਹਾਨੂੰ ਲੈਤਾ, ਐਨ ਓਕੇ ਕੰਮ ਕੀਤਾ ਆਪਦੇ, ਜਣੀ ਖਿੱਚ ਕੇ ਰੇਟ ਕੀਤੇ। ਬਾਕੀ ਸਾਰੇ ਭੈਣਾਂ ਭਰਾ ਸਿਆਣੇ ਆ, ਜਿਹੜੀ ਚੀਜ਼ ਜਿਹਦੇ ਦਿਲ ਨੂੰ ਲੱਗ ਗਈ, ਜਿਹਨੇ ਪੈਸੇ ਲਾਉਣੇ ਉਹਨੇ ਆਪਦੀ ਤਸੱਲੀ ਕਰ ਲੈਣੀ ਆ। ਧੰਨਵਾਦ ਆ, ਤੁਸੀਂ ਇੰਨਾ ਪਿਆਰ ਸਤਿਕਾਰ ਦਿੰਦੇ ਆ। ਵੀਡੀਓ ਵੇਹਣੇ ਐਂਡ ਤੱਕ, ਜਿਉਂਦੇ ਵਸਦੇ ਰਹੋ। ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਤੇ ਚੜ੍ਹਦੀ ਕਲਾ ਦੇ ਪਹਿਰੇ ਲਾਵੇ, ਮਿਹਰ ਦਾ ਹੱਥ ਰੱਖੇ ਸਤਿਗੁਰ।